ਸਤਿ ਸ਼੍ਰੀ ਅਕਾਲ ਸਾਰੇ ਪੰਜਾਬ, ਤੁਹਾਡਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ 'ਚ, ਜਿਸ ਵਿੱਚ ਅੱਜ ਆਪਾਂ 4 ਫਰਵਰੀ ਅੱਜ ਰਾਤ ਦੇ ਮੌਸਮ ਦੀ ਗੱਲ ਕਰਕੇ ਮੌਸਮ ਕਿਸ ਤਰ੍ਹਾਂ ਦਾ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਜ਼ਰੂਰ ਕਰ ਲਓ। ਚਲੋ ਅੱਗੇ ਵੀਡੀਓ ਵੱਲ। ਹੁਣ ਤੁਸੀਂ 4 ਫਰਵਰੀ ਪੰਜਾਬ ਦੇ ਸ਼ਾਮਾਂ ਦੀਆਂ 5:30 ਵਜੇ ਦੀਆਂ ਲਾਈਵ ਸਟੇਟਸ ਦੇ ਵਿੱਚ ਦੇਖ ਸਕਦੇ ਹੋ। ਆਪਣੇ ਪੰਜਾਬ ਦੇ ਜੋ ਆਹ ਭਾਗ ਹੋ ਗਏ, ਇਹਨਾਂ ਵਿੱਚ ਆਪਾਂ ਨੂੰ ਥੋੜ੍ਹੀ ਬਹੁਤ ਬੱਦਲਵਾਈ ਹਟਣਾ ਸ਼ੁਰੂ ਹੋ ਚੁੱਕੀ ਹੈ। ਸਿਸਟਮ ਗਾਂਹ ਗੁਜ਼ਰਦਾ ਜਾ ਰਿਹਾ ਹੈ। ਬਾਕੀ ਹਾਲੇ ਆਪਣੇ ਅੱਧੇ ਤੋਂ ਜ਼ਿਆਦਾ ਪੰਜਾਬ ਵਿੱਚ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ ਤੇ ਬੱਦਲਵਾਈ ਨਾਲ ਆਪਾਂ ਨੂੰ ਮੀਂਹ ਵੀ ਦੇਖਣ ਨੂੰ ਮਿਲ ਸਕਦਾ। ਤੁਸੀਂ ਬਾਕੀ ਗੌਰ ਨਾਲ ਦੇਖੋ, ਤੁਸੀਂ ਦੇਖੋ ਆਹ ਇੰਨੇ ਕੁ ਇਲਾਕੇ 'ਚ ਥੋੜ੍ਹੀ ਹਲਕੀ ਬੱਦਲਵਾਈ ਹੈ, ਇਸ ਨਾਲ ਵੀ ਆਪਾਂ ਨੂੰ ਥੋੜ੍ਹੀ ਬਹੁਤ ਬੂੰਦਾਬਾਂਦੀ ਦੇਖਣ ਨੂੰ ਮਿਲ ਸਕਦੀ ਹੈ। ਬਾਕੀ ਜਿਹੜੇ ਆਹ ਭਾਗ ਹੋ ਗਿਆ ਆਪਣੇ ਪਹਾੜੀ ਖੇਤਰਾਂ ਦੇ ਨਾਲ ਲੱਗਦੇ ਹੋਏ, ਇਹਨਾਂ ਵਿੱਚ ਹਲੇ ਸੰਘਣੀ ਬੱਦਲਵਾਈ ਬਣੀ ਹੋਈ ਹੈ। ਇਹਨਾਂ ਇਲਾਕਿਆਂ ਦੇ ਥੋੜ੍ਹੇ ਬਹੁਤੇ ਭਾਗਾਂ 'ਚ ਦਰਮਿਆਨਾ ਮੀਂਹ ਵੀ ਦੇਖਣ ਨੂੰ ਮਿਲ ਸਕਦਾ। ਬਾਕੀ ਆਪਾਂ ਜ਼ਿਲ੍ਹੇ ਵਾਈਜ਼ ਵੀ ਗੱਲ ਕਰਾਂਗੇ ਕਿਹਨਾਂ ਇਲਾਕੇ 'ਚ ਮੀਂਹ ਜ਼ਿਆਦਾ ਦੇਖਣ ਨੂੰ ਮਿਲੂਗਾ। ਬਾਕੀ ਆਪਾਂ ਗੱਲ ਕਰੀਏ ਸਿਸਟਮ, ਇਹ ਸਿਸਟਮ ਲਗਭਗ ਦੇਖ ਸਕਦੇ ਹੋ, ਇਹ 11 ਵਜੇ ਦੀਆਂ ਸਾਡਾ ਤਸਵੀਰਾਂ ਹਨ ਰਾਤ ਦੀਆਂ। ਇਹ ਕਰੀਬ 11 ਕੁ ਵਜੇ ਦੇ ਕਰੀਬ ਜ਼ਿਆਦਾਤਰ ਪੰਜਾਬ ਦੇ ਇਲਾਕਿਆਂ 'ਚ ਹਟ ਜਾਊਗਾ, ਜਾਂ ਆਪਾਂ ਖਾਸ ਇਲਾਕੇ ਹੋ ਗਏ ਪਹਾੜੀ ਇਲਾਕੇ। ਬਾਕੀ ਆਪਾਂ ਜ਼ਿਲ੍ਹੇ ਵਾਈਜ਼ ਵੀ ਗੱਲ ਕਰਦੇ ਹਾਂ, ਇਹਨਾਂ ਇਲਾਕੇ 'ਚ ਮੀਂਹ ਦੇਖਣ ਨੂੰ ਮਿਲ ਸਕਦਾ 11-12 ਦੇ ਕਰੀਬ। ਇਹਨਾਂ ਇਲਾਕੇ 'ਚ ਥੋੜ੍ਹਾ ਲੇਟ ਸਿਸਟਮ ਜਾਊਗਾ ਇਹ। ਬਾਕੀ ਹੁਣ ਜ਼ਿਲ੍ਹੇ ਵਾਈਜ਼ ਗੱਲ ਕਰਦੇ ਹਾਂ, ਕਿਹਨਾਂ ਇਲਾਕੇ 'ਚ ਸਿਸਟਮ ਸਭ ਤੋਂ ਲੇਟ ਜਾਊਗਾ, ਕਿਹਨਾਂ ਇਲਾਕੇ 'ਚ ਮੀਂਹ ਆਪਣੇ ਤਕਰੀਬਨ 11-12 ਵਜੇ ਤਾਈਂ ਬਣਿਆ ਰਹੂਗਾ। 11-12 ਵਜੇ ਤਾਈਂ ਇਹਨਾਂ ਇਲਾਕੇ 'ਚ ਮੀਂਹ ਦੇਖਣ ਨੂੰ ਮਿਲ ਸਕਦਾ। ਜਿਹੜੇ ਆਪਣੇ ਖਾਸ ਹੋ ਗਏ ਹੁਸ਼ਿਆਰਪੁਰ, ਥੋੜ੍ਹੇ ਬਹੁਤੇ ਇਲਾਕੇ ਕਪੂਰਥਲਾ, ਥੋੜ੍ਹੇ ਬਹੁਤੇ ਇਲਾਕੇ ਜਲੰਧਰ ਦੇ ਹੋ ਗਏ, ਥੋੜ੍ਹੇ ਬਹੁਤੇ ਇਲਾਕੇ ਲੁਧਿਆਣੇ, ਸੰਗਰੂਰ ਦੇ ਹੋ ਗਏ, ਬਾਕੀ ਪਟਿਆਲਾ, ਫਤਿਹਗੜ੍ਹ ਸਾਹਿਬ, ਮੋਹਾਲੀ, ਰੂਪਨਗਰ, ਸ਼ਹੀਦ ਭਗਤ ਸਿੰਘ ਨਗਰ, ਇਹਨਾਂ ਭਾਗਾਂ ਵਿੱਚ ਆਪਾਂ ਨੂੰ 11-12 ਵਜੇ ਦੇ ਕਰੀਬ ਰਾਤ ਤਾਈਂ ਆਪਾਂ ਨੂੰ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ। ਹਲਕੇ ਦਰਮਿਆਨੀਆਂ, ਭਾਰੇ ਮੀਂਹ ਦੇ ਆਸਾਰ ਹੁਣ ਕਾਫੀ ਘੱਟ ਹਨ, ਦਰਮਿਆਨੇ ਮੀਂਹ ਦੇ ਆਸਾਰ ਜ਼ਿਆਦਾ ਹੀ ਹਨ। ਬਾਕੀ ਜਿਹੜੇ ਆਪਣੇ ਆਹ ਖਾਸ ਭਾਗ ਹੋ ਗਏ, ਜਿਹੜੇ ਆਹ ਆ, ਇਹਨਾਂ ਵਿੱਚ ਥੋੜ੍ਹੇ ਬਹੁਤੇ ਇਲਾਕੇ 'ਚ ਧੁੱਪ ਨੂੰ ਮੌਸਮ ਸਾਫ਼ ਵੀ ਦੇਖਣ ਨੂੰ ਮਿਲ ਰਿਹਾ। ਬਾਕੀ ਜਿਹੜੇ ਮੱਧ ਭਾਗ ਹੋ ਗਏ, ਇਹ ਇਲਾਕੇ ਵੀ ਲਗਭਗ 9 ਕੁ ਵਜੇ ਦੇ ਕਰੀਬ ਜਾ ਕੇ ਸਾਫ਼ ਹੋਊਗੇ। ਬਾਕੀ ਮੀਂਹ ਦੇ ਆਸਾਰ ਹੁਣ ਘੱਟ ਹੀ ਹਨ। ਬਾਕੀ ਕੱਲ੍ਹ ਬਾਕੀ ਆਪਾਂ ਰਾਤ ਨੂੰ ਧੁੰਦ ਵੀ ਦੇਖਣ ਨੂੰ ਮਿਲ ਸਕਦੀ ਹੈ ਪੰਜਾਬ ਦੇ ਕਈ ਇਲਾਕਿਆਂ ਵਿੱਚ। ਤੋਂ ਧੁੰਦ ਸਵੇਰ ਨੂੰ 9-10 ਵਜੇ ਦੇ ਕਰੀਬ ਆਪਾਂ ਨੂੰ ਹਟੂਗੀ, ਜਦੋਂ ਧੁੰਦ ਵੀ ਦੇਖਣ ਨੂੰ ਮਿਲੂਗੀ। ਜੇ ਸਿਸਟਮ ਕ੍ਰੋਸ ਕਰ ਗਿਆ, ਉਹ ਤੋਂ ਬਾਅਦ ਧੁੰਦ ਵੀ ਦੇਖਣ ਨੂੰ ਮਿਲੂਗੀ, ਆਪਣੇ ਸੰਘਣੀ ਧੁੰਦ ਵੀ ਦੇਖਣ ਨੂੰ ਮਿਲ ਸਕਦੀ ਹੈ। ਬਾਕੀ ਅੱਜ ਦੀ ਵੀਡੀਓ ਨਹੀਂ, ਵੀਡੀਓ ਚੰਗੀ ਲੱਗੇ ਤਾਂ ਵੀਡੀਓ ਲਾਈਕ ਜ਼ਰੂਰ ਕਰ ਦਿਓ। ਧੰਨਵਾਦ।